ਆਹ ਤੇੜਾ ਦੇਖੋ, ਉੱਤੋਂ ਬਹਿ ਗਿਆ ਵਾ, ਥੱਲੇ ਨੀਚੇ ਤੁਰਿਆ ਆਉਂਦਾ। ਤੇ ਨੀਚੇ ਨੀਚੇ ਹੋ ਜਾਂਦਾ, ਦੇਖੋ ਆਹ ਸਾਰਾ ਬਹਿ ਗਿਆ ਥੱਲੇ।
ਅੱਛਾ, ਨੀਚੇ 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 ਨੂੰ ਹੋਈ ਜਾਂਦਾ ਘਰ। ਅੱਛਾ ਜੀ।
ਹਾਂਜੀ, ਆਹ ਵੇਖੋ, ਆਹ ਤੀੜਾਂ ਆਹ ਤੇੜਾਂ ਪੈਂਦੀਆਂ ਜਾਂਦੀਆਂ, ਦੇਖੋ ਆਹ ਸਾਰੇ ਸਲਾਬ ਨਾਲ ਆ ਆ ਸਾਰੇ।
ਇਹ ਸਾਰੀ ਤਰੇੜ ਪੈ ਗਈ ਹੈ ਇਹਦੇ 'ਚ।
ਆਹ ਪੈ ਗਈ, ਆਹ ਦੇਖੋ।
ਜੀ। ਆਹ ਦੇਖੋ, ਆਹ ਜਿਹੜਾ ਹੈ ਪੂਰੀ ਤਰ੍ਹਾਂ ਇਹ ਟੁੱਟ ਚੁੱਕਾ ਹੈ ਨਾ, ਇਹ ਤਰੇੜ ਆ ਚੁੱਕੀ ਹੈ ਇਸ ਘਰ 'ਚ। ਇਹ ਪੂਰੀ ਤਰ੍ਹਾਂ ਜਿਹੜਾ ਹੈਗਾ ਇਹ ਇਹ ਮਤਲਬ ਦਰਾਰ ਹੀ ਆ ਗਈ ਹੈ ਇਹਦੇ 'ਚ।
ਜੇ ਪਾਣੀ ਲੱਗੂਗਾ ਕੀ ਦਾ ਕੀ ਹੋਣਾ, ਕੋਈ ਆਊ ਤੇ ਕਿੱਥੋਂ ਕਰਾਂਗੇ? ਝੋਨਾ ਤੇ ਮਾਰਿਆ ਗਿਆ ਤੇ ਪੈਸਾ ਕਿੱਥੋਂ ਲਾਵਾਂਗੇ?
ਜੀ।
ਕਰਜ਼ਾ ਤਾਂ ਅੱਗੇ ਚੁੱਕ ਚੁੱਕ ਕੇ ਲਾਇਆ। ਹਾਂਜੀ, ਅੱਜ ਤਾਂ ਹੁਣ ਬੈਠੇ ਆ, ਸੌਦਾ ਬਾਬੇ ਦੇ ਦਿੰਦੇ ਜਾਂ ਸਰਕਾਰ ਦੇ ਖਾ ਲਈਦਾ, ਇਹੋ ਕੁਛ ਹੀ ਆ, ਹੋਰ ਤਾਂ ਕੁਛ ਹੈ ਨਹੀਂ।
ਹਾਂਜੀ ਅਵਤਾਰ ਸਿੰਘ ਜੀ, ਜਿਹੜਾ ਹੜ੍ਹਾਂ ਤੋਂ ਆਉਣ ਤੋਂ ਬਾਅਦ ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਡੇ ਘਰ 'ਚ?
ਨੁਕਸਾਨ ਦੇਖੋ, ਘਰ ਦੇ ਵਿੱਚ ਅਸੀਂ ਆਹ ਤੇੜਾ ਦੇਖੋ, ਉੱਤੋਂ ਪੈ ਗਿਆ ਵਾ, ਥੱਲੇ ਨੀਚੇ ਤੁਰਿਆ ਆਉਂਦਾ। ਤੇ ਨੀਚੇ ਨੀਚੇ ਹੋ ਜਾਂਦਾ, ਦੇਖੋ ਆਹ ਸਾਰਾ ਬਹਿ ਗਿਆ ਥੱਲੇ।
ਅੱਛਾ, ਨੀਚੇ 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 ਨੂੰ ਹੋਈ ਜਾਂਦਾ ਘਰ। ਅੱਛਾ ਜੀ।
ਹਾਂਜੀ, ਆਹ ਵੇਖੋ, ਆਹ ਤੀੜਾਂ ਆਹ ਤੇੜਾਂ ਪੈਂਦੀਆਂ ਜਾਂਦੀਆਂ, ਦੇਖੋ ਆਹ ਸਾਰੇ ਸਲਾਬ ਨਾਲ ਆ ਆ ਸਾਰੇ।
ਇਹ ਸਾਰੀ ਤਰੇੜ ਪੈ ਗਈ ਹੈ ਇਹਦੇ 'ਚ।
ਆਹ ਪੈ ਗਈ, ਆਹ ਦੇਖ।
ਜੀ। ਆਹ ਦੇਖੋ, ਆਹ ਜਿਹੜਾ ਹੈ ਪੂਰੀ ਤਰ੍ਹਾਂ ਇਹ ਟੁੱਟ ਚੁੱਕਾ ਹੈ ਨਾ, ਇਹ ਤਰੇੜ ਆ ਚੁੱਕੀ ਹੈ ਇਸ ਘਰ 'ਚ। ਇਹ ਪੂਰੀ ਤਰ੍ਹਾਂ ਜਿਹੜਾ ਹੈਗਾ ਇਹ ਇਹ ਮਤਲਬ ਦਰਾਰ ਹੀ ਆ ਗਈ ਹੈ ਇਹਦੇ 'ਚ। ਇਹ ਸਾਰੀ ਦਰਾਰ ਆ ਚੁੱਕੀ ਹੈ ਇਸ ਘਰ 'ਚ,
ਸਾਰੇ ਦੇਖੋ ਆਹ।
ਪੂਰੇ ਘਰ 'ਚ ਦਰਾਰ ਆ ਗਈ ਹੈ।
ਕਹਿੰਦਾ ਨਹੀਂ ਬਾਬੇ ਦੱਸਦੇ ਵੀ।
ਆਹ ਚੀਜ਼ ਬਾਬਾ ਜੀ ਦਾ ਇੱਧਰ ਵੀ ਮਗਰਲੇ ਬੰਨੇ ਘਰ ਦੇ ਉੱਧਰ ਕੀਤਾ ਜੀ।
ਇਹ ਪੂਰੀ ਤਰ੍ਹਾਂ ਘਰ ਮਤਲਬ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ, ਕਿਸਮ ਦਾ ਪੂਰਾ ਦਰਾਰ ਹੋ ਜਾਂਦੀ ਹੈ।
ਪੂਰੀ ਪੂਰੀ ਗੱਲ ਟੁੱਟ ਟੁੱਟ ਹਾਂਜੀ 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 ਹਾਂਜੀ।
ਇਹ ਤੇ ਇੱਕ ਕਿਸਮ ਦਾ ਇਹ ਰਿਪੇਅਰ ਵੀ ਹੋਊਗਾ ਕਿ ਇਹਨੂੰ ਦੁਬਾਰਾ ਹੀ ਬਣਾਉਣਾ ਪਊਗਾ ਤੁਹਾਨੂੰ ਇੱਕ ਵਾਰ?
ਵੇਖੋ ਜੀ, ਹੁਣ ਮਹਾਰਾਜ ਦੇ ਕਰਮ ਦਾ, ਜੇ ਪਾਣੀ ਲੱਗੂਗਾ ਕੀ ਦਾ ਕੀ ਹੋਣਾ, ਕੋਈ ਆਊ ਤੇ ਕਿੱਥੋਂ ਕਰਾਂਗੇ? ਝੋਨਾ ਤੇ ਮਾਰਿਆ ਗਿਆ ਤੇ ਪੈਸਾ ਕਿੱਥੋਂ ਲਾਵਾਂਗੇ?
ਜੀ।
ਕਰਜ਼ਾ ਤਾਂ ਅੱਗੇ ਚੁੱਕ ਚੁੱਕ ਕੇ ਲਾਇਆ।
ਆ ਕੋਈ ਸਰਕਾਰ।
ਜੀ।
ਹਾਂਜੀ, ਕੋਈ ਸਰਕਾਰ ਕੋ ਦਊਗੀ, ਮੁਆਵਜ਼ਾ ਮੁਆਵਜ਼ਾ ਦਵੇ, ਚਲੋ ਥੋੜਾ ਬਹੁਤਾ ਸਿਆਲ ਕਣਕ ਪੱਠਾ ਬੀਜ ਲਾਂਗੇ ਤੇ ਅਜੇ ਉਹਨੇ ਚਿਰ ਤਾਂ ਕੋਈ ਗੱਲਬਾਤ ਨਹੀਂ।
ਜੀ। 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 ਜੀ।
ਹਾਂਜੀ, ਅੱਜ ਤਾਂ ਹੁਣ ਬੈਠੇ ਆ, ਸੌਦਾ ਬਾਬੇ ਦੇ ਦਿੰਦੇ ਜਾਂ ਸਰਕਾਰ ਦੇ ਖਾ ਲਈਦਾ, ਇਹੋ ਕੁਛ ਹੀ ਆ, ਹੋਰ ਤਾਂ ਕੁਛ ਹੈ ਨਹੀਂ।
ਜੀ। ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਕਿ ਬੜੀ ਬੁਰੀ ਹਾਲਤ ਹੈ ਹੜ੍ਹਾਂ ਕਰਕੇ। ਇਹ ਘਰ ਤੁਸੀਂ ਆਲੇ ਦੁਆਲੇ ਦੇਖੋ, ਦਸ ਤੋਂ ਬਾਰਾਂ ਫੁੱਟ ਪਾਣੀ ਹੈਗਾ ਤੇ ਇਸ ਟਾਈਮ ਪੂਰੀ ਤਰ੍ਹਾਂ ਘਰ ਜਿਹੜਾ ਹੈ ਅੰਦਰੋਂ ਟੁੱਟ ਚੁੱਕਾ ਹੈ, ਉਹਦੇ ਦਰਾਰਾਂ ਆ ਚੁੱਕੀਆਂ ਨੇ।